noida police ਦੇ ਵੱਲੋਂ ਇਹ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ। ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਲੰਬੀ ਪੁੱਛਗਿੱਛ ਕੀਤੀ ਗਈ, ਪੂਰੇ ਮਾਮਲੇ ਨੂੰ ਲੈ ਕੇ ਕਈ ਸਵਾਲ ਜਵਾਬ ਕੀਤੇ ਗਏ। ਦਰਅਸਲ ਪਿਛਲੇ ਸਾਲ ਸੈਕਟਰ ਉਨਤਾਲੀ ਦੇ ਵਿੱਚ ਇਸ ਨੂੰ ਲੈ ਕੇ ਐਫ ਆਈ ਆਰ ਦਰਜ ਹੋਈ ਸੀ ਤੇ ਇਸੇ ਕੇਸ ਦੇ ਵਿੱਚ ਹੁਣ ਆਖਰਕਾਰ elvish yadav ਦੀ ਗ੍ਰਿਫਤਾਰੀ ਹੋਈ ਹੈ। noida police ਨੇ ਗ੍ਰਿਫਤਾਰ ਕੀਤਾ ਹੈ। ਪਿਛਲੇ ਦਿਨੀ ਵੀ ਇੱਕ ਵਾਰ ਫਿਰ elvish yadav ਜਿਹੜੇ ਕਿ ਸੁਰਖੀਆਂ ਦੇ ਵਿੱਚ ਆਏ, ਜਦੋਂ ਕਿ ਇੱਕ ਕੁੱਟਮਾਰ ਦੀ ਵੀਡੀਓ ਸਾਹਮਣੇ, ਹਾਲਾਂਕਿ ਉਸ ਤੋਂ ਬਾਅਦ ਚ ਪੂਰੇ ਮਾਮਲੇ ਦਾ ਸਮਝੌਤਾ ਵੀ ਹੋ ਗਿਆ ਸੀਗਾ, ਪਰ ਇਹ ਅਲੱਗ ਕੇਸ ਹੈ। ਇਹ ਪੁਰਾਣਾ ਮਾਮਲਾ ਜਿਹੜਾ ਕਿ ਸੱਪਾਂ ਦੇ ਜ਼ਹਿਰ ਵਾਲਾ ਕੇਸ ਹੈ, ਜਿਸ ਨੂੰ ਲੈ ਕੇ ਪਿਛਲੇ ਸਾਲ ਸੈਕਟਰ ਉਨਤਾਲੀ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀਗੀ। ਦਰਅਸਲ ਅੱਠ ਨਵੰਬਰ ਨੂੰ ਨੋਇਡਾ ਦੇ ਵਿੱਚ ਰੇਵ ਪਾਰਟੀ ਹੁੰਦੀ ਹੈ ਤੇ noida police ਉਸ ਤੋਂ ਬਾਅਦ ਚ ਐਫ ਆਈ ਆਰ ਦਰਜ ਕੀਤੀ ਗਈ ਸੀ ਪਿਛਲੇ ਸਾਲ ਹੀ। elvish yadav ਨੇ ਦਰਅਸਲ elvish yadav ਨੂੰ ਇਸ ਪੂਰੇ ਕੇਸ ਦੇ ਵਿੱਚ ਮੁਲਜ਼ਮ ਬਣਾਇਆ ਗਿਆ ਸੀਗਾ। ਪੰਜ ਲੋਕ ਪਹਿਲਾਂ ਇਸ ਕੇਸ ਦੇ ਵਿੱਚ ਗ੍ਰਿਫਤਾਰ ਵੀ ਹੋ ਚੁੱਕੇ ਨੇ ਤੇ ਇਸ ਵਿਵਾਦ ਦੇ ਵਿੱਚ ਹਾਲਾਂਕਿ ਐਲਵਿਸ਼ ਦੇ ਵੱਲੋਂ ਉਸ ਵੇਲੇ ਸਫਾਈ ਵੀ ਦਿੱਤੀ ਗਈ ਹੈ। ਐਲਵਿਸ਼ ਦੇ ਵੱਲੋਂ ਬਕਾਇਦਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕਰਦੇ ਹੋਏ ਖੁਦ ਨੂੰ ਬੇਕਸੂਰ ਵੀ ਦੱਸਿਆ ਜਾਂਦਾ ਹੈ, ਪਰ ਹੁਣ noida police ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਗ੍ਰਿਫਤਾਰੀ ਹੋਈ ਹੈ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ, ਨੋਇਡਾ ਦੀਆਂ ਤਸਵੀਰਾਂ ਨੇ ਜਿੱਥੇ ਕਿ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਵੱਡੀ ਗ੍ਰਿਫਤਾਰੀ ਕੀਤੀ ਗਈ। elvish yadav ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਗ੍ਰਿਫਤਾਰੀ ਤੋਂ ਪਹਿਲਾਂ ਇਹ ਪੂਰੇ ਕੇਸ ਦੇ ਵਿੱਚ ਲੰਬੀ ਪੁੱਛਗਿੱਛ ਕੀਤੀ ਗਈ, ਕਈ ਸਵਾਲ ਜਵਾਬ ਕੀਤੇ ਗਏ ਤੇ ਉਸ ਤੋਂ ਬਾਅਦ ਆਖਿਰਕਾਰ ਇਹ ਗ੍ਰਿਫਤਾਰੀ ਹੋਈ ਹੈ। ਪਿਛਲੇ ਸਾਲ ਸੈਕਟਰ ਉਨਤਾਲੀ ਦੇ ਵਿੱਚ ਇਸ ਪੂਰੇ ਕੇਸ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ। ਸੋ noida police ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ, ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ social media star Elvish Yadav ਦੇ ਖਿਲਾਫ ਇਹ ਕਾਰਵਾਈ ਕਰਦੇ ਹੋਏ elvish yadav ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੱਪਾਂ ਦੇ ਜ਼ਹਿਰ ਮਾਮਲੇ 'ਚ ਦਰਅਸਲ ਇਹ ਗ੍ਰਿਫਤਾਰੀ ਹੋਈ ਹੈ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਲਗਾਤਾਰ ਹੋਰਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਵੇਲੇ ਮਾਮਲਾ ਖੂਬ ਗਰਮਾਇਆ ਸੀਗਾ। ਪਿਛਲੇ ਸਾਲ ਇਸੇ ਕੇਸ ਦੇ ਵਿੱਚ elvish yadav ਨੂੰ ਨਾਮਜ਼ਦ ਕੀਤਾ ਜਾਂਦਾ ਹੈ। ਸੈਕਟਰ ਉਨਤਾਲੀ ਦੇ ਵਿੱਚ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਹੁਣ ਇਸੇ ਕੇਸ ਦੇ ਵਿੱਚ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ elvish yadav ਨੂੰ। noida police ਦੇ ਵੱਲੋਂ ਦਰਅਸਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਇਹ ਵੱਡਾ ਐਕਸ਼ਨ ਕੀਤਾ ਗਿਆ ਹੈ, ਕਿਉਂਕਿ ਪਿਛਲੇ ਸਾਲ ਦਾ ਦਰਅਸਲ ਇਹ ਪੂਰਾ ਮਾਮਲਾ, ਇਸੇ ਕੇਸ ਨੂੰ ਲੈ ਕੇ ਅੱਠ ਨਵੰਬਰ ਨੂੰ ਨੋਇਡਾ ਦੇ ਵਿੱਚ ਰੇਵ ਪਾਰਟੀ ਹੋਈ ਸੀ। ਉਸ ਤੋਂ ਬਾਅਦ noida police ਨੇ ਐਫ ਆਈ ਆਰ ਦਰਜ ਕੀਤੀ। elvish yadav ਨੂੰ ਇਸ ਪੂਰੇ ਮਾਮਲੇ ਦੇ ਵਿੱਚ ਮੁਲਜ਼ਮ ਜਿਹੜਾ ਕਿ ਬਣਾਇਆ ਗਿਆ ਸੀਗਾ। ਪੰਜ ਲੋਕ ਪਹਿਲੇ ਇਸ ਕੇਸ ਦੇ ਵਿੱਚ ਜਿਹੜੇ ਕਿ ਗ੍ਰਿਫਤਾਰ ਹੋ ਚੁੱਕੇ ਨੇ ਤੇ ਵਿਵਾਦ ਦੇ ਵਿੱਚ ਹਾਲਾਂਕਿ ਐਲਵਿਸ਼ ਦੇ ਵੱਲੋਂ ਪਿਛਲੇ ਸਾਲ ਜਿਹੜੀ ਕਿ ਪੂਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕਰਦੇ ਹੋਏ ਖੁਦ ਨੂੰ ਬੇਕਸੂਰ ਦੱਸਿਆ ਗਿਆ। ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਪੂਰੇ ਕੇਸ ਦੇ ਨਾਲ ਉਸ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਤੇ ਆਖਰਕਾਰ ਇਹ ਵੱਡੀ ਕਾਰਵਾਈ elvish yadav ਦੇ ਖਿਲਾਫ।
फोर्स का डिप्लॉयमेंट किया गया है सुरक्षा के लिहाज से और यहाँ पर आपको बता दें कि भारी संख्या में पुलिस फोर्स का डिप्लॉयमेंट किया गया है और इसके अलावा जिस तरीके से आप देख रहे होंगे कि पुलिस के अधिकारी भी यहाँ पर लगातार आ रहे हैं और अभी अब से कुछ देर में एल्विश की पेशी की जाएगी और पेशी करने के बाद उसे सीधे लुक्सर जेल ले जाया जाएगा। पुलिस के सीनियर अधिकारी भी उसके साथ में मौजूद हैं, तमाम पुलिस के अफसर यहाँ मौजूद हैं और इस समय कोर्ट परिसर के बाद सुरक्षा बढ़ा दी गई है।
और तमाम पुलिस के अधिकारी और अफसर तैनात कर दिए गए। अंदर एक टीम है जो पुलिस के अधिकारी हैं जो लगातार वहां पर मौजूद हैं एल्विश के साथ, और अब एल्विश की पेशी की जाएगी, उसके बाद उसे जेल भेजने की तैयारी की जा रही है। जी।
ਸੋ ਲਗਾਤਾਰ ਤੁਹਾਨੂੰ ਅਸੀਂ ਨੋਇਡਾ ਤੋਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਵਿਖਾ ਰਹੇ ਹਾਂ। ਸਾਡੇ ਵੱਖ-ਵੱਖ ਸਹਿਯੋਗੀ ਜਿਹੜੇ ਕਿ ਗਰਾਊਂਡ ਜ਼ੀਰੋ ਤੇ ਨੇ ਤੇ ਇੱਕ ਇੱਕ ਪਲ ਦੀ ਜਿਹੜੀ ਕਿ ਜਾਣਕਾਰੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਪਿਛਲੇ ਸਾਲ ਦਾ ਦਰਅਸਲ ਇਹ ਪੂਰਾ ਮਾਮਲਾ ਹੈ ਸੱਪਾਂ ਦੇ ਜ਼ਹਿਰ ਮਾਮਲੇ ਦਾ। ਇੱਕ ਰੇਵ ਪਾਰਟੀ ਹੁੰਦੀ ਹੈ, ਉੱਥੇ ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨੇ ਕਿ ਸੱਪਾਂ ਦੇ ਜ਼ਹਿਰ ਦੀ ਉੱਥੇ ਜਿਹੜੀ ਕਿ ਵਰਤੋਂ ਕੀਤੀ ਕਿ ਸੱਪਾਂ ਦਾ ਜ਼ਹਿਰ ਉੱਥੇ ਲਿਜਾਇਆ ਗਿਆ। ਉਸ ਤੋਂ ਬਾਅਦ ਚ ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੁੰਦੀ ਹੈ। ਇਸੇ ਕੇਸ ਦੇ ਵਿੱਚ ਐਲਵਿਸ਼ ਯਾਦਵ ਜਿਹੜੇ ਕਿ ਵੱਡੇ ਯੂਟਿਊਬਰ ਨੇ, ਸੋਸ਼ਲ ਮੀਡੀਆ ਇੱਕ ਤਰ੍ਹਾਂ ਦੇ ਸਟਾਰ ਨੇ, ਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ। ਇਸ ਪੂਰੇ ਕੇਸ ਦੇ ਵਿੱਚ ਐਲਵਿਸ਼ ਯਾਦਵ ਨੂੰ ਪਿਛਲੇ ਸਾਲ ਜਿਹੜਾ ਕਿ ਨਾਮਜ਼ਦ ਕੀਤਾ ਗਿਆ ਸੀਗਾ ਤੇ ਇਸੇ ਕੇਸ ਦੇ ਵਿੱਚ ਹੁਣ ਇਹ ਵੱਡੀ ਗ੍ਰਿਫਤਾਰੀ ਹੋਈ ਹੈ। ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਲਵਿਸ਼ ਯਾਦਵ ਜਿਹਨਾਂ ਦੀ ਅਸੀਂ ਤੁਹਾਨੂੰ ਫਾਈਲ ਤਸਵੀਰਾਂ ਵੀ ਵਿਖਾ ਰਹੇ ਹਾਂ, ਵੀਡੀਓ ਵੀ ਵਿਖਾ ਰਹੇ ਹਾਂ, ਜਿਸ ਨੂੰ ਕਿ ਹੁਣ ਗ੍ਰਿਫਤਾਰ ਕੀਤਾ ਗਿਆ। ਐਲਵਿਸ਼ ਯਾਦਵ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕਾ ਹੈ, ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਸ ਵੇਲੇ ਗ੍ਰਿਫਤਾਰ ਕਰਕੇ ਐਲਵਿਸ਼ ਯਾਦਵ ਨੂੰ ਲਿਜਾਇਆ ਗਿਆ ਉਸ ਵੇਲੇ ਦੀਆਂ ਤਸਵੀਰਾਂ ਵੀ ਅਸੀਂ ਵਿਖਾ ਰਹੇ ਹਾਂ। ਦਰਅਸਲ noida police ਦੇ ਵੱਲੋਂ ਇਸ ਪੂਰੇ ਕੇਸ ਦੇ ਵਿੱਚ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਗ੍ਰਿਫਤਾਰੀ ਤੋਂ ਪਹਿਲਾਂ ਦਰਅਸਲ ਇਸ ਪੂਰੇ ਕੇਸ ਦੇ ਵਿੱਚ ਕਾਫੀ ਸਵਾਲ ਜਵਾਬ ਪੁਲਿਸ ਦੇ ਵੱਲੋਂ ਐਲਵਿਸ਼ ਯਾਦਵ ਨੂੰ ਕੀਤੇ ਗਏ ਤੇ ਉਸ ਤੋਂ ਬਾਅਦ ਚ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਵੇਖਣਾ ਹੋਵੇਗਾ ਅਗਲੀ ਕਾਰਵਾਈ ਜਿਹੜੀ ਕਿ ਪੁਲਿਸ ਦੇ ਅਮਲ ਦੇ ਵਿੱਚ ਲਿਆਂਦੀ ਜਾਵੇਗੀ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਤੱਕ ਦੀ ਵੀ ਮੰਗ ਕੀਤੀ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਇਹ ਪੂਰਾ ਮਾਮਲਾ ਹੁਣ ਕਿਸ ਪਾਸੇ ਨੂੰ ਵੱਧਦਾ, ਕਿਸ ਪਾਸੇ ਜਿਹੜੇ ਕਿ ਇਸ ਪੂਰੇ ਕੇਸ ਦੇ ਤਾਰ ਜੁੜਦੇ ਨੇ, ਕਿਉਂਕਿ ਜਿਵੇਂ ਹੀ ਇਹ ਪਿਛਲੇ ਸਾਲ ਰੇਵ ਪਾਰਟੀ, ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ, ਵੱਡਾ ਇੱਕ ਮੁੱਦਾ ਬਣਿਆ। ਇਸ ਕੇਸ ਦੇ ਵਿੱਚ ਐਲਵਿਸ਼ ਯਾਦਵ ਦਾ ਨਾਮ ਆਇਆ ਤਾਂ ਉਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਆਪਣੇ ਪੱਧਰ ਤੇ ਜਾਂਚ ਕੀਤੀ ਜਾ ਰਹੀ ਸੀ। ਤੇ ਹੁਣ ਇਹ ਵੱਡਾ ਸਵਾਲ ਹੈ ਕਿ ਆਖਰਕਾਰ ਐਲਵਿਸ਼ ਯਾਦਵ ਤੋਂ ਇਲਾਵਾ ਜਾਂ ਜਿਹੜੇ ਪੰਜ ਮੁਲਜ਼ਮ ਗ੍ਰਿਫਤਾਰ ਹੋਏ ਨੇ, ਇਸ ਤੋਂ ਇਲਾਵਾ ਹੋਰ ਕੀ ਕੀ ਇਸ ਦੇ ਵਿੱਚ ਕਨੈਕਸ਼ਨ ਹੈ, ਕਿਸ ਪਾਸੇ ਤਾਰਾਂ ਜੁੜਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੇਕਰ ਰਿਮਾਂਡ ਮਿਲਦਾ ਹੈ ਤੇ ਰਿਮਾਂਡ ਦੇ ਦੌਰਾਨ ਜੋ ਪੁੱਛਗਿੱਛ ਕੀਤੀ ਜਾਵੇਗੀ ਉਸ ਦੌਰਾਨ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ, ਇਹ ਵੀ ਵੇਖਣਾ ਹੋਵੇਗਾ। ਖੈਰ, ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਇਹ ਵੱਡਾ ਐਕਸ਼ਨ ਜਿਹੜਾ ਕਿ noida police ਦਾ ਨਜ਼ਰ ਆਇਆ। noida police ਦੇ ਵੱਲੋਂ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਅੱਠ ਨਵੰਬਰ ਨੂੰ ਪਿਛਲੇ ਸਾਲ ਜਿਹੜੀ ਇੱਕ ਰੇਵ ਪਾਰਟੀ ਹੋਈ, ਉਸ ਤੋਂ ਬਾਅਦ ਚ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਜਾਂਦੀ ਤੇ ਇਸੇ ਕੇਸ ਦੇ ਵਿੱਚ ਹੀ ਐਲਵਿਸ਼ ਯਾਦਵ ਨੂੰ ਨਾਮਜ਼ਦ ਕੀਤਾ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਵੱਡੀ ਗ੍ਰਿਫਤਾਰੀ ਹੋਈ ਹੈ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ, ਯੂਟਿਊਬਰ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ?
ਦੇਖੋ ਪਰਵਿੰਦਰ, ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ ਔਰ ਐਨੀਮਲ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਵੱਲੋਂ ਵੀ ਲਗਾਤਾਰ ਇਹਦੇ ਵਿੱਚ ਕੀਤਾ ਜਾ ਰਿਹਾ। ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਤੇ ਜਾਈਏ ਲੈ ਕੇ, ਕਰੀਬ ਦੋ ਮਹੀਨੇ ਪਹਿਲਾਂ ਖਰੜ ਪੁਲਿਸ ਨੇ ਵੀ ਇੱਕ ਮਾਮਲਾ ਦਰਜ ਕੀਤਾ ਸੀਗਾ, ਜਿਹਦੇ ਵਿੱਚ ਐਨੀਮਲ ਡਿਪਾਰਟਮੈਂਟ ਵੱਲੋਂ ਇੱਕ ਰੇਡ ਕੀਤੀ ਗਈ ਸੀ ਔਰ ਰੇਡ ਦੌਰਾਨ ਇੱਕ ਸਪੇਰਾ ਫੜਿਆ ਗਿਆ ਸੀਗਾ।
ਜੀ
ਉਹਦੇ ਕੋਲੋਂ ਕਈ ਜਿਹੜੇ ਉਹਦੇ ਕਾਸ ਦੇ ਉਹ ਜਿਹੜੇ ਸੱਪ ਨੇ, ਅਜਗਰ ਨੇ, ਉਹ ਰਿਕਵਰ ਕੀਤੇ ਗਏ ਸੀ। ਤੇ ਉਹਦੇ ਵਿੱਚ ਵੀ ਉਹਨੇ ਦੱਸਿਆ ਸੀਗਾ, ਐਲਵਿਸ਼ ਯਾਦਵ ਤੇ ਉਹਦੇ ਸਾਥੀ ਦਾ ਨਾਂ ਦੱਸਿਆ ਗਿਆ ਸੀਗਾ ਕਿ ਕਿਸ ਤਰ੍ਹਾਂ ਇਹਨਾਂ ਦਾ ਨੈਕਸਸ ਚੱਲਦਾ ਔਰ ਕਿਸ ਤਰ੍ਹਾਂ ਇਹ ਰੇਵ ਜਿਹੜੀ ਪਾਰਟੀਆਂ ਹੁੰਦੀ ਹੈ ਉਹਦੇ ਵਿੱਚ ਇਹ ਸਪਲਾਈ ਕਰਦੇ ਆ, ਕਿਉਂਕਿ ਜਿਹੜਾ ਤੇ ਸੱਪਾਂ ਦਾ ਜਿਹੜਾ ਜ਼ਹਿਰ ਹੁੰਦਾ ਹੈ ਉਹਦੇ ਵਿੱਚ ਨਸ਼ਾ ਜਿਹੜਾ ਹੈਗਾ ਇੱਕ ਮਿਕਸ ਕਰਕੇ ਬਣਾਉਂਦੇ ਆ। ਹਾਲਾਂਕਿ ਤੁਹਾਨੂੰ ਯਾਦ ਹੋਣਾ ਕਿ ਥੋੜੇ ਦਿਨ ਪਹਿਲਾਂ ਜਿਹੜੇ ਵੀ ਜ਼ਹਿਰ ਮਿਲੇ ਸੀਗੇ ਉਹਦੇ ਵਿੱਚ ਜੈਪੁਰ 'ਚ ਭੇਜਿਆ ਗਿਆ ਸੀਗਾ, ਇਹ ਜੈਪੁਰ ਸੈਂਪਲ ਭੇਜੇ ਸੀਗੇ ਔਰ ਜੈਪੁਰ ਸੈਂਪਲ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਇਹਦੇ ਵਿੱਚ ਕੋਬਰਾ ਜਿਹੜਾ ਕਰੇਟ ਜਿਹੜੀ ਪ੍ਰਜਾਤੀ ਹੈ ਤੇ ਹੋਰ ਵੀ ਕਈ ਜਿਹੜਾ ਹੈਗਾ ਉਹਦੇ ਵਿੱਚ ਜ਼ਹਿਰ ਉਹ ਪਾਇਆ ਗਿਆ ਸੀ, ਯਾਨੀ ਕਿ ਉਹਨਾਂ ਦਾ ਜਿਹੜਾ ਜ਼ਹਿਰ ਹੋਣਾ ਪਾਇਆ ਗਿਆ ਸੀਗਾ ਔਰ ਸੈਂਪਲ ਦੇ ਵਿੱਚ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਔਰ ਸੈਂਪਲ ਇਹਨਾਂ ਦੇ ਲਿੱਤੇ ਗਏ ਸੀ। ਉਹਦੇ ਵਿੱਚ ਇੱਕ ਮਾਮਲਾ ਵੀ ਜਿਹੜਾ ਹੈਗਾ ਉਹ ਦਰਜ ਹੋਇਆ ਸੀਗਾ, ਉਣਤਾਲੀ ਜਿਹੜਾ ਕੋਤਾਵਲੀ 'ਚ ਇੱਕ ਮਾਮਲਾ ਦਰਜ ਹੋਇਆ ਸੀਗਾ। ਉਹਦੇ ਵਿੱਚ ਕਈ ਜਿਹੜੀ ਰੇਵ ਪਾਰਟੀਆਂ ਹੁੰਦੀ ਹੈ ਦਿੱਲੀ ਦੇ ਨਾਲ ਨਾਲ ਐਨਸੀਆਰ ਦੀ ਅਸੀਂ ਗੱਲ ਕਰ ਲਈਏ, ਉਹਦੇ ਵਿੱਚ ਫਾਰਮ ਹਾਊਸ ਦੀ ਵੀ ਗੱਲ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਜਿਹੜੇ ਜਿੰਦਾ ਸੱਪ ਹੁੰਦੇ ਆ ਉਹਨਾਂ ਦੀ ਵੀਡੀਓ ਸ਼ੂਟ ਕਰਦੇ ਵੀ ਚੀਜ਼ਾਂ ਸਾਹਮਣੇ ਆਈ ਸੀ ਔਰ ਰੇਵ ਪਾਰਟੀ ਦੇ ਵਿੱਚ ਸੱਪਾਂ ਦਾ ਜ਼ਹਿਰ ਜਿਹੜਾ ਉਹ ਇਸਤੇਮਾਲ ਹੁੰਦਾ। ਹਾਲਾਂਕਿ ਇਹਦੇ ਵਿੱਚ ਪਹਿਲਾਂ ਵੀ ਜਿਹੜੇ ਆਪਾਂ ਗੱਲ ਕਰੀਏ ਕਈ ਚੀਜ਼ਾਂ ਨੂੰ ਲੈ ਕੇ ਜ਼ਹਿਰ ਜਿਹੜੇ ਹੈਗੇ ਉਹਦੇ ਸੈਂਪਲ ਭੇਜੇ ਗਏ ਸੀ ਔਰ ਇਹ ਜਿਹੜਾ ਖਰੜ ਦੇ ਵਿੱਚ ਵੀ ਫੜਿਆ ਗਿਆ ਸੀਗਾ, ਜਿਹਨੇ ਨਾਂ ਲਿੱਤਾ ਸੀਗਾ ਐਲਵਿਸ਼ ਯਾਦਵ ਤੇ ਹੋਰ ਵੀ ਇਹਨਾਂ ਦੇ ਸਾਥੀਆਂ ਦਾ, ਉਹਨੇ ਵੀ ਇਹ ਗੱਲ ਦੱਸੀ ਸੀ ਕਿ ਮੈਂ ਉਹਨਾਂ ਦੇ ਕਹਿਣ ਤੇ ਇਹ ਸੱਪ ਰੱਖੇ ਹੋਏ ਸੀਗੇ, ਉਹਨਾਂ ਦੇ ਕਹਿਣ ਤੇ ਮੈਂ ਕਿਸੇ ਨੂੰ ਦੇਣ ਆਇਆ ਸੀਗਾ ਔਰ ਇਹ ਪੂਰਾ ਜਦ ਰੇਡ ਕੀਤੀ ਗਈ ਤਾਂ ਇਹ ਜਿਹੜਾ ਕਾਬੂ ਕੀਤਾ ਗਿਆ ਸੀਗਾ ਉਹਦੇ ਵਿੱਚ ਉਹਨਾਂ ਦਾ ਨਾਂ ਸਾਹਮਣੇ ਆਇਆ ਸੀਗਾ।
ਜੀ
ਹਾਲਾਂਕਿ ਕਹਿ ਸਕਦੇ ਹਾਂ ਕਿ ਅੱਜ ਇੱਕ ਵੱਡੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਪਰਮਿੰਦਰ ਇਹ ਬਹੁਤ ਵੱਡਾ ਨੈਕਸਸ ਅਸੀਂ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਰੇਵ ਪਾਰਟੀਆਂ ਹੁੰਦੀ ਹੈ, ਐਨਸੀਆਰ ਦੇ ਵਿੱਚ ਰੇਵ ਪਾਰਟੀ ਹੁੰਦੀ ਹੈ ਜਾਂ ਫਿਰ ਦਿੱਲੀ ਐਨਸੀਆਰ ਦੇ ਵਿੱਚ ਰੇਵ ਪਾਰਟੀ ਹੁੰਦੀ ਹੈ। ਆਰੋਪ ਇਹੀ ਹੈ, ਇਲਜ਼ਾਮ ਇਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਯੂਜ਼ ਕੀਤਾ ਜਾਂਦਾ, ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਔਰ ਜਿਹੜੇ ਸ਼ੂਟਸ ਕੀਤੇ ਗਏ ਨੇ ਵੀਡੀਓਜ਼ ਉਹ ਵੀ ਐਨੀਮਲ ਡਿਪਾਰਟਮੈਂਟ ਵੱਲੋਂ ਜਿਹੜਾ ਫੋਰੈਸਟ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਔਰ ਜਿਹੜੀ ਮੇਨਕਾ ਗਾਂਧੀ ਦੀ ਜਿਹੜੀ ਟੀਮ ਹੈ ਉਹਨਾਂ ਵੱਲੋਂ ਵੀ ਜੇ ਜਾਣਕਾਰੀ ਦਿੱਤੀ ਗਈ ਸੀ ਜਦ ਇਹ ਰੇਡ ਕੀਤੀ ਗਈ ਸੀ ਕਿ ਤੇ ਇਹ ਜਿਹੜੀ ਰੇਵ ਪਾਰਟੀਆਂ ਹੁੰਦੀ ਹੈ ਇਹਦੇ ਵਿੱਚ ਸੱਪ ਜਿਹੜੇ ਨੇ ਉਹਨਾਂ ਦੇ ਜ਼ਹਿਰ 'ਚ ਜਿਹੜਾ ਨਸ਼ਾ ਮਿਲਾ ਕੇ ਉਹ ਹੀ ਇਸਤੇਮਾਲ ਕੀਤਾ ਜਾਂਦਾ, ਬਹੁਤ ਕੋਸਟਲੀ ਹੁੰਦਾ, ਬਹੁਤ ਮਹਿੰਗਾ ਹੁੰਦਾ।
ਜੀ
ਉਹ ਕਾਫੀ ਚੀਜ਼ਾਂ ਦਾ ਖੁਲਾਸਾ ਕੀਤਾ ਸੀਗਾ। ਤਾਂ ਅੱਜ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਗ੍ਰਿਫਤਾਰੀ ਹੋਈ ਹੈ ਔਰ ਇਹਦੇ ਵਿੱਚ ਪੁੱਛਗਿੱਛ ਕਈ ਚੀਜ਼ਾਂ ਦਾ ਖੁਲਾਸਾ ਹੋਇਆ। ਬੀਤੇ ਦਿਨਾਂ ਦੀ ਅਸੀਂ ਗੱਲ ਕਰ ਲਈ, ਕਈ ਗ੍ਰਿਫਤਾਰੀਆਂ ਹੋਈ ਸੀ, ਉਹਦੇ ਵਿੱਚ ਪੁੱਛਗਿੱਛ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ ਕਿ ਕਿਸ ਤਰ੍ਹਾਂ ਇਹ ਸੱਪਾਂ ਨੂੰ ਲੈ ਕੇ ਜਿਹੜਾ ਰੇਵ ਪਾਰਟੀ ਕਰਦੇ ਆ, ਅੱਗੇ ਕਿਸ ਨੂੰ ਕਿਸ ਨੂੰ ਇਹ ਕਰਦੇ ਆ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪੁਆਇੰਟ ਟੂ ਪੁਆਇੰਟ ਹੁਣ ਇਨਵੈਸਟੀਗੇਸ਼ਨ 'ਚ ਕਈ ਖੁਲਾਸੇ ਨਾਮ ਸਾਹਮਣੇ ਆ ਰਹੇ ਹਨ। ਪਰਮਿੰਦਰ
ਆ ਮਨੋਜ, ਹੁਣ ਕੀ ਮੰਨਿਆ ਜਾਵੇ, ਕਿਉਂਕਿ ਹਾਲਾਂਕਿ ਮਾਮਲਾ ਪਿਛਲੇ ਸਾਲ ਦਾ, ਉਸ ਤੋਂ ਬਾਅਦ ਪਿਛਲੇ ਸਾਲ ਹੀ ਐਫ ਆਈ ਆਰ ਦਰਜ ਹੋਈ ਤੇ ਹੁਣ ਕਾਫੀ ਵਕਫੇ ਬਾਅਦ ਇਹ ਗ੍ਰਿਫਤਾਰੀ ਹੁੰਦੀ ਹੈ। ਕੀ ਮੰਨਿਆ ਜਾਵੇ ਕਿ ਜਿਹੜੇ ਪੰਜ ਪਹਿਲਾਂ ਮੁਲਜ਼ਮ ਗ੍ਰਿਫਤਾਰ ਕੀਤੇ ਗਏ, ਕਿਤੇ ਨਾ ਕਿਤੇ ਹੋਰ ਪੁਲਿਸ ਦੇ ਕੋਲ ਪੁਖਤਾ ਸਬੂਤ ਜਿਹੜੇ ਹੱਥ ਲੱਗੇ, ਉਸ ਤੋਂ ਬਾਅਦ ਚ ਇਹ ਕਿਹਾ ਜਾ ਸਕਦਾ ਕਿ ਪੱਕੇ ਪੈਰੀਂ ਇਹ ਵੱਡੀ ਕਾਰਵਾਈ noida police ਵੱਲੋਂ ਕੀਤੀ ਗਈ ਹੈ?
ਦੇਖੋ ਪਰਮਿੰਦਰ, ਇਹਦੇ ਵਿੱਚ ਜਿਹੜੇ ਪੰਜ ਪਹਿਲਾਂ ਫੜੇ ਗਏ ਸੀਗੇ ਉਹਨਾਂ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ, ਪਹਿਲੀ ਗੱਲ। ਦੂਜੀ ਗੱਲ, ਜਦ ਵੀ ਇਹ ਅਰੈਸਟ ਹੋਏ ਸੀਗੇ ਪੰਜ, ਉਹਦੇ ਵਿੱਚ ਸੱਤ ਤੋਂ ਅੱਠ ਜਿਹੜੇ ਸੱਪ ਨੇ ਉਹ ਮਿਸਿੰਗ ਸੀਗੇ, ਜਿਹੜੀ ਜਾਣਕਾਰੀ ਪੁਲਿਸ ਨੇ ਦਿੱਤੀ ਸੀ। ਔਰ ਜਿਹੜੇ ਸੱਤ ਅੱਠ ਸੱਪ ਸੀਗੇ ਉਹ ਉਸੇ ਸਪੇਰੇ ਕੋਲ ਮਿਲੇ ਸੀਗੇ, ਉਸੇ ਸਪੇਰੇ ਕੋਲ ਰਿਕਵਰ ਕੀਤੇ ਗਏ ਸੀ, ਜੋ ਕਿ ਲੁਧਿਆਣਾ ਤੋਂ ਖਰੜ ਜਿਹੜਾ ਹੈਗਾ ਬੱਸ ਸਟੈਂਡ ਪਹੁੰਚਿਆ ਸੀਗਾ ਕਿਸੇ ਨੂੰ ਸਪਲਾਈ ਦੇਣ ਵਾਸਤੇ, ਉਹੀ ਸੱਪ ਸੀਗੇ। ਤੇ ਹੁਣ ਪੁੱਛਗਿੱਛ 'ਚ ਬਹੁਤ ਸਾਰੀ ਚੀਜ਼ਾਂ ਦਾ ਖੁਲਾਸਾ ਹੋਇਆ ਔਰ ਖਾਸ ਤੌਰ ਤੇ ਇਹਦੇ ਵਿੱਚ ਇੱਕ ਟੀਮ ਜਿਹੜੀ ਬਣਾਈ ਗਈ ਸੀ ਜੋ ਕਿ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਸੀ ਕਿ ਜਿਹੜੇ ਵੀ ਐਕਿਊਜ਼ ਫੜੇ ਗਏ ਸੀ ਉਹਨਾਂ ਤੋਂ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ। ਤੇ ਹੁਣ ਪੱਕੇ ਸਬੂਤਾਂ ਦੇ ਨਾਲ, ਪੱਕੇ ਸਬੂਤਾਂ ਦੇ ਆਧਾਰ ਤੇ ਇਹ elvish yadav ਦੀ ਗ੍ਰਿਫਤਾਰੀ ਹੋਈ ਹੈ। ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ। ਹਾਲਾਂਕਿ ਹਜੇ ਜਿਹੜੇ ਸਾਡੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਹੋਰ ਵੀ ਗ੍ਰਿਫਤਾਰੀਆਂ ਹਜੇ ਇਹਦੇ ਵਿੱਚ ਹੋਣਗੀਆਂ, ਕਿਉਂਕਿ ਇਹ ਕਿਸ ਤਰ੍ਹਾਂ ਇਹ ਨੈਕਸਸ ਸੀਗਾ ਪੂਰਾ, elvish yadav ਦੇ ਨਾਲ ਨਾਲ ਹੋਰ ਕੌਣ-ਕੌਣ ਲੋਕ ਇਹਦੇ ਸ਼ਾਮਿਲ ਸੀਗੇ, ਕਿਹੜੇ-ਕਿਹੜੇ ਨੌਜਵਾਨਾਂ ਦੇ, ਕਿਉਂਕਿ ਵੀਡੀਓ ਜਿਹੜੀ ਸਾਹਮਣੇ ਆਈ ਸੀ ਪਰਮਿੰਦਰ, ਉਹਦੇ ਵਿੱਚ ਕਈ ਇਹਦੇ ਵਿੱਚ ਜਿਹੜੇ ਹੈਗੇ ਸਾਹਮਣੇ ਆਏ ਨੇ, ਉਹਨਾਂ ਦੀ ਵੀ ਨਾਲ ਵੀ ਪੁੱਛਗਿੱਛ ਹੋਈ ਹੈ, ਇਹ ਕਿੱਥੋਂ ਲੈ ਕੇ ਆਏ ਸੱਪਾਂ ਦਾ ਜਿਹੜਾ ਇਹ ਜਿਹੜੇ ਵੀਡੀਓ ਸ਼ੂਟ ਕਰ ਰਹੇ ਉਹ ਕਿੱਥੋਂ ਲੈ ਕੇ ਆਏ, ਇਹਨਾਂ ਦਾ ਕੀ ਕਰਦੇ ਸੀਗੇ।
ਜੀ।
ਔਰ ਸਪੇਰਾ ਜਿਹੜਾ ਫੜਿਆ ਗਿਆ ਸੀਗਾ ਉਹਦੇ ਪੁੱਛਗਿੱਛ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ, ਕਿਉਂਕਿ ਉਹ ਵੀ ਮਾਮਲਾ ਦਰਜ ਕੀਤਾ ਸੀਗਾ, ਅਸੀਂ ਉਹਦੀ ਲਗਾਤਾਰ ਕਵਰੇਜ ਵੀ ਕੀਤੀ ਸੀ। ਇਸ ਕਰਕੇ ਹੋਰ ਵੀ ਚੀਜ਼ਾਂ ਨੂੰ ਲੈ ਕੇ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹ ਇਹ ਚੀਜ਼ਾਂ ਹਜੇ ਇੱਥੇ ਨਹੀਂ ਖਤਮ ਹੋ ਰਹੀ, ਹੋਰ ਵੀ ਕਈ ਅੱਗੇ ਇਨਵੈਸਟੀਗੇਸ਼ਨ 'ਚ ਕਈ ਨਾਂ ਸਾਹਮਣੇ ਆ ਰਹੇ ਜਿਨ੍ਹਾਂ ਦੀ ਗ੍ਰਿਫਤਾਰੀ ਆਉਣ ਵਾਲੇ ਦਿਨਾਂ 'ਚ ਹੋਏਗੀ।
ਹੂੰ
ਜੀ
ਆ ਮਨੋਜ, ਜਿਹੜੇ ਪੰਜ ਮੁਲਜ਼ਮਾਂ ਦੀ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ, ਉਸ ਨੂੰ ਲੈ ਕੇ ਹੁਣ ਤੱਕ ਦੀ ਕੀ ਕੋਈ ਜਾਣਕਾਰੀ, ਕੀ ਖੁਲਾਸਾ ਸਾਹਮਣੇ ਆਇਆ ਕਿ ਆਖਰਕਾਰ ਉਹਨਾਂ ਦਾ ਸਿੱਧੇ ਤੌਰ ਤੇ ਕੀ elvish yadav ਦੇ ਨਾਲ ਕਨੈਕਸ਼ਨ ਸੀਗਾ ਜਾਂ ਉਹ ਅਲੱਗ ਕੋਈ ਦੂਜੀ ਪਾਰਟੀ ਸੀ, ਉਹਨਾਂ ਦੇ ਨਾਲ ਇਸ ਦਾ ਨਾਤਾ ਹੋਇਆ, ਸੰਪਰਕ ਹੋਇਆ?
ਦੇਖੋ ਪਰਮਿੰਦਰ, ਜਿਹੜੀ ਪੰਜ ਗ੍ਰਿਫਤਾਰੀਆਂ ਹੋਈ ਸੀ, ਥੋੜਾ ਜਿਹਾ ਆਪਾਂ ਬੈਕਗ੍ਰਾਉਂਡ 'ਚ ਜਾਈਏ, ਉਹਦੇ ਉਹਨਾਂ ਦੇ ਕੋਲੋਂ ਨੌ ਜਿਹੜੇ ਜ਼ਹਿਰੀਲੇ ਹੈ ਉਹ ਸੱਪ ਮਿਲੇ ਸੀਗੇ ਔਰ ਵੀਹ ਮਿਲੀਲੀਟਰ ਜਿਹੜਾ ਜ਼ਹਿਰ ਹੈ ਉਹ ਬਰਾਮਦ ਹੋਇਆ ਸੀਗਾ।
ਹੂੰ
ਅਸੀਂ ਲਗਾਤਾਰ ਉਹਦੇ 'ਚ ਕਵਰੇਜ ਕੀਤੀ ਸੀ, ਸਾਨੂੰ ਇਹਦੇ 'ਚ ਵੀਹ ਮਿਲੀਲੀਟਰ ਜ਼ਹਿਰ ਬਰਾਮਦ ਹੋਇਆ ਸੀਗਾ। ਜਿਹੜੀ ਜਾਂਚ ਰਿਪੋਰਟ ਜਿਹੜੀ ਆਈ ਹੈ ਹੁਣ ਜਿਹੜੀ ਹੈਗੀ ਹੈ, ਉਹਦੇ ਵਿੱਚ ਕਈ ਚੀਜ਼ਾਂ ਦਾ ਖੁਲਾਸਾ ਸਾਹਮਣੇ ਆ ਰਿਹਾ।
ਜੀ
ਹਾਲਾਂਕਿ ਇਹਦੀ ਅਧਿਕਾਰੀ ਤੌਰ ਤੇ ਹਾਲੇ ਕਿ ਰਿਪੋਰਟ ਦਾ ਜਿਹੜਾ ਹੈਗਾ ਉਹ ਜ਼ਿਕਰ ਪੁਲਿਸ ਜਿਹੜੀ ਕਰਦੀ ਨਹੀਂ ਨਜ਼ਰ ਆ ਰਹੀ ਹੈ, ਲੇਕਿਨ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਰਿਪੋਰਟ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ ਕਿ ਜਿਹੜੇ ਨੌ ਸੱਪ ਰਿਕਵਰ ਕੀਤੇ ਗਏ ਸੀ ਔਰ ਵੀਹ ਮਿਲੀਲੀਟਰ ਜਿਹੜਾ ਜ਼ਹਿਰ ਹੈ ਉਹ ਉਹਦੇ ਵਿੱਚ ਜਿਹੜੀ ਹੈਗੀ ਉਹ ਕੀਤਾ ਸੀਗਾ। ਤੇ ਹੁਣ ਕਹਿ ਸਕਦੇ ਹਾਂ ਕਿ ਕਈ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ elvish yadav ਦੇ ਨਾਲ ਨਾਲ ਹੋਰ ਜਿਹੜੇ ਵੀ ਹੈ, ਤੁਹਾਨੂੰ ਦੱਸ ਦਈਏ ਕਿ ਪੰਜ ਜਿਹੜੇ ਸਫੇਰੇ ਗ੍ਰਿਫਤਾਰ ਕੀਤੇ ਗਏ ਸੀਗੇ ਲਾਸਟ ਟਾਈਮ, ਉਹਨਾਂ ਨੇ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਉਹ ਪੁਸ਼ਟੀ ਕੀਤੀ ਸੀ ਕਿ ਉਹ ਸੱਪ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿਹਦੇ ਕਹਿਣ ਤੋਂ ਲੈ ਕੇ ਆਉਂਦੇ ਸੀਗੇ, ਕਈ ਚੀਜ਼ਾਂ ਨੂੰ ਲੈ ਕੇ।
ਜੀ ਠੀਕ ਹੈ
ਕਿਉਂਕਿ ਇੱਕ ਨਵੰਬਰ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ noida police ਨੇ ਪੀਪਲ ਫਾਰ ਐਨੀਮਲ ਸੰਸਥਾ ਦੀ ਸ਼ਿਕਾਇਤ ਤੇ ਪੰਜ ਸਪੇਰਿਆਂ ਦੇ ਖਿਲਾਫ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ, ਮਾਮਲਾ ਦਰਜ ਕਰਕੇ। ਇੱਕ ਨਵੰਬਰ ਦੀ ਗੱਲ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਜਿਹੜਾ ਐਲਵਿਸ਼ ਯਾਦਵ ਹੈ ਉਹਦਾ ਵੀ ਨਾਮਜ਼ਦ, ਉਹਨੂੰ ਵੀ ਨਾਮਜ਼ਦ ਕੀਤਾ ਗਿਆ ਸੀਗਾ।
ਜੀ
ਜਿਹੜੀ ਮਾਮਲਾ ਦਰਜ ਹੋਇਆ ਸੀਗਾ ਉਹਦੇ ਵਿੱਚ ਐਲਵਿਸ਼ ਯਾਦਵ ਦਾ ਵੀ ਨਾਂ ਸੀਗਾ। ਔਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਰੇਵ ਪਾਰਟੀ ਹੁੰਦੀ ਸੀ, ਕਿਸ ਤਰ੍ਹਾਂ ਸਪਲਾਈ ਹੁੰਦੀ ਸੀ, ਔਰ ਕਾਫੀ ਗੰਭੀਰ ਜਿਹੜੇ ਕਹਿ ਸਕਦੇ ਹਾਂ ਕਿ ਇਲਜ਼ਾਮ ਇਹਦੇ ਵਿੱਚ ਲੱਗੇ ਸੀਗੇ।
ਠੀਕ ਹੈ ਮਨੋਜ ਜੀ,
ਔਰ ਹਾਲਾਂਕਿ ਉਸ ਟਾਈਮ ਗ੍ਰਿਫਤਾਰੀ ਨਹੀਂ ਹੋਈ ਸੀ, ਪੁੱਛਗਿੱਛ ਜ਼ਰੂਰ ਬੁਲਾਇਆ ਸੀਗਾ। ਔਰ ਜੈਪੁਰ ਜਿਹੜੀ ਹੈਗੀ ਹੈ ਐਫ ਐਸ ਐਲ ਦੀ ਜਿਹੜੀ ਉੱਥੇ ਵੱਡੀ ਲੈਬ ਹੈ, ਉੱਥੇ ਇਹਨਾਂ ਦਾ ਜਿਹੜਾ ਸੱਪਾਂ ਦਾ ਜਿਹੜਾ ਜਿਹੜੇ ਬਰਾਮਦ ਕੀਤੇ ਗਏ ਸੀ ਉਹਨਾਂ ਨੂੰ ਉੱਥੇ ਸੈਂਪਲ ਵਾਸਤੇ ਭੇਜਿਆ ਗਿਆ ਸੀਗਾ। ਔਰ ਹੁਣ ਜਿਹੜੇ ਸਾਡੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇਹਦੇ ਵਿੱਚ ਰਿਪੋਰਟ ਜਿਹੜੀ ਆਈ ਹੈ ਉਹਦੇ ਵਿੱਚ ਸਾਫ਼ ਤੌਰ ਤੇ ਜਿਹੜੀ ਸੱਪਾਂ ਦਾ ਜ਼ਹਿਰ ਉਹਦੇ ਵਿੱਚ ਦੱਸਿਆ ਗਿਆ ਹੈ।
ਜੀ
ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਜੈਪੁਰ ਐਫ ਐਸ ਐਲ ਦੀ ਜਿਹੜੀ ਰਿਪੋਰਟ ਹੈ ਉਹ noida police ਨੂੰ ਵੀ ਮਿਲ ਚੁੱਕੀ ਹੈ, ਯਾਨੀ ਕਿ noida police ਨੇ ਉਹਦੇ ਆਧਾਰ ਤੇ ਤੇ ਪੂਰੀ ਇਨਵੈਸਟੀਗੇਸ਼ਨ ਕੀਤੀ ਹੈ ਤੇ ਪੂਰੀ ਗ੍ਰਿਫਤਾਰੀ ਕੀਤੀ ਹੈ। ਹਾਲਾਂਕਿ ਅਧਿਕਾਰੀ ਤੌਰ ਤੇ ਪੁਲਿਸ ਨੇ ਕੋਈ ਪੁਸ਼ਟੀ ਨਹੀਂ ਕੀਤੀ ਹੈ ਕਿ ਰਿਪੋਰਟ ਜਿਹੜੀ ਹੈਗੀ ਹੈ ਉਹਦੇ ਵਿੱਚ ਕੀ ਹੈ, ਲੇਕਿਨ ਜਿਹੜੇ ਸੋਰਸਿਸ, ਪੁਖਤਾ ਸੋਰਸਿਸ ਹੈ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਰਿਪੋਰਟ ਦੇ ਆਧਾਰ ਤੇ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਗਈ ਹੈ।
ਜੀ ਜੀ
ਔਰ ਐਲਵਿਸ਼ ਯਾਦਵ ਨੂੰ ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਸੈਕਟਰ ਉਨੰਚਾਸ ਜਿਹੜੀ ਹੈਗੀ ਕੋਤਾਵਲੀ 'ਚ ਇਹ ਮਾਮਲਾ ਦਰਜ ਹੋਇਆ ਸੀਗਾ ਔਰ ਸੈਕਟਰ ਵੀਹ 'ਚ ਉਸ ਤੋਂ ਬਾਅਦ ਟ੍ਰਾਂਸਫਰ ਕਰ ਦਿੱਤਾ ਗਿਆ ਸੀਗਾ।
ਠੀਕ ਹੈ,
ਔਰ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਐਲਵਿਸ਼ ਯਾਦਵ ਤੋਂ ਲਗਾਤਾਰ ਪੁੱਛਗਿੱਛ ਹੋ ਰਹੀ ਸੀ, ਲਗਾਤਾਰ ਪੁੱਛਗਿੱਛ ਹੋ ਰਹੀ ਸੀ, ਤਾਂ ਅੱਜ ਇਹ ਵੱਡੀ ਗ੍ਰਿਫਤਾਰੀ ਅਸੀਂ ਕਹਿ ਸਕਦੇ ਹਾਂ ਇਹਦੇ ਵਿੱਚ ਹੋਈ ਹੈ।
ਠੀਕ ਹੈ, ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਲਵਿਸ਼ ਯਾਦਵ ਜਿਹੜਾ ਕਿ ਯੂਟਿਊਬ ਯੂਟਿਊਬਰ ਹੈ, ਯੂਟਿਊਬ ਤੋਂ ਵੱਡੀ ਮੋਟੀ ਜਿਹੜੀ ਕਮਾਈ ਕਰਦਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਬਿਗ ਬੌਸ ਜਿਹੜਾ O T T season ਦੋ ਦਾ ਵਿਨਰ ਰਹਿ ਚੁੱਕਾ ਹੈ, ਜੇਤੂ ਰਹਿ ਚੁੱਕਾ ਹੈ। ਤਾਂ ਵੱਖ-ਵੱਖ ਵੀਡੀਓ ਨੂੰ ਲੈ ਕੇ ਪਿਛਲੇ ਦਿਨੀ ਇੱਕ ਕੰਟਰੋਵਰਸੀ ਵੀਡੀਓ ਨੂੰ ਲੈ ਕੇ ਹੋਈ ਕੁੱਟਮਾਰ ਦਾ ਜਿਹੜਾ ਕਿ ਮਾਮਲਾ ਸਾਹਮਣੇ ਆਇਆ ਤੇ ਇਸ ਦੇ ਵਿਚਾਲੇ ਜਿਹੜਾ ਕਿ ਸੱਪਾਂ ਦੇ ਜ਼ਹਿਰ ਵਾਲਾ ਮਾਮਲਾ ਹੈ, ਇਸ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਇਹ ਵੱਡੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਪੂਰਾ ਮਾਮਲਾ ਪਿਛਲੇ ਸਾਲ ਦਾ ਹੈ, ਜਿਹੜਾ ਕਿ ਅੱਠ ਨਵੰਬਰ ਨੂੰ ਪਿਛਲੇ ਸਾਲ ਨੋਇਡਾ ਦੇ ਵਿੱਚ ਇੱਕ ਰੇਵ ਪਾਰਟੀ ਹੁੰਦੀ, ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨੇ ਕਿ ਐਲਵਿਸ਼ ਯਾਦਵ ਦੇ ਵੱਲੋਂ ਤੇ ਉਸਦੇ ਨਾਲ ਜਿਹੜੇ ਕਿ ਉਸਦੇ ਸਾਥੀ ਸਨ, ਮੁਲਜ਼ਮ ਸਨ, ਉਹਨਾਂ ਦੇ ਵੱਲੋਂ ਸੱਪਾਂ ਦਾ ਜ਼ਹਿਰ ਉੱਥੇ ਸਪਲਾਈ ਕੀਤਾ ਗਿਆ। ਸੱਪਾਂ ਦਾ ਜ਼ਹਿਰ ਰੇਵ ਪਾਰਟੀ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀਗਾ। ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਇਸ ਪੂਰੇ ਕੇਸ ਨੂੰ ਲੈ ਕੇ ਜਿਹੜਾ ਕਿ ਪਿਛਲੇ ਸਾਲ ਹੀ ਐਫ ਆਈ ਆਰ ਦਰਜ ਕੀਤੀ ਗਈ, ਐਲਵਿਸ਼ ਯਾਦਵ ਨੂੰ ਵੀ ਮੁਲਜ਼ਮ ਦੇ ਤੌਰ ਤੇ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਤੇ ਹੁਣ ਐਲਵਿਸ਼ ਯਾਦਵ ਨੂੰ noida police ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਹੁਣ ਵੱਡਾ ਸਵਾਲ ਹੈ ਕਿ ਆਖਰਕਾਰ ਇੰਨੇ ਸਮੇਂ ਦੇ ਦੌਰਾਨ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਚ ਕੀ ਜੋ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਉਹਨਾਂ ਤੋਂ ਕੀ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ ਹੋਏ ਨੇ, ਕੀ ਉਸ ਤੋਂ ਬਾਅਦ ਹੋਰ ਪੁਖਤਾ ਸਬੂਤ ਐਲਵਿਸ਼ ਯਾਦਵ ਦੇ ਖਿਲਾਫ ਮਿਲੇ, ਉਸ ਤੋਂ ਬਾਅਦ ਚ ਕੀ ਇਹ ਹੁਣੇ ਵੱਡੀ ਗ੍ਰਿਫਤਾਰੀ ਕੀਤੀ ਗਈ? ਤੇ ਵੀ ਵੱਡਾ ਸਵਾਲ ਹੈ ਕਿ ਆਖਰਕਾਰ ਸੱਪਾਂ ਵਾਲੇ ਜ਼ਹਿਰ ਦੇ ਤਾਰ ਹੁਣ ਕਿਸ ਕਿਸ ਪਾਸੇ ਜੁੜਦੇ ਨੇ। ਤੇ।